ਗੁਰਦੁਆਰਾ ਸਿੱਖ ਕਲਚਰਲ ਸੋਸਾਇਟੀ ਵੱਲੋਂ ਸਿੱਖ ਕੌਮ ਦੇ ਮਹਾਨ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਵਿਸ਼ਾਲ ਪੰਥਕ ਇਕੱਠ ਕਰਵਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਗੁਰਬਾਣੀ ਕੀਰਤਨ ਅਤੇ ਕਥਾ ਵਿਚਾਰਾਂ ਹੋਈਆਂ। ਇਸ ਮੌਕੇ ਆਜ਼ਾਦ ਸਿੱਖ ਰਾਜ ਖਾਲਿਸਤਾਨ ਦੀ ਪ੍ਰਾਪਤੀ ਦੇ ਸੰਘਰਸ਼ ਵਿੱਚ ਆਪਣੀਆਂ ਜਾਨਾਂ ਵਾਰਨ ਵਾਲੇ ਸਿੱਖ ਕੌਮ ਦੇ ਮਹਾਨ ਸ਼ਹੀਦਾਂ ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਹਰਦੀਪ ਸਿੰਘ ਨਿੱਜਰ ਅਤੇ ਅਵਤਾਰ ਸਿੰਘ ਖੰਡਾ ਸਮੇਤ ਸਾਰੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਸਿੱਖ ਸੰਘਰਸ਼ ਵਿੱਚ ਕਾਰਜਸ਼ੀਲ ਵੱਖ-ਵੱਖ ਬੁਲਾਰਿਆਂ ਨੇ ਇਸ ਮੌਕੇ ਆਪਣੇ ਵਿਚਾਰ ਸਿੱਖ ਸੰਗਤਾਂ ਨਾਲ ਸਾਂਝੇ ਕੀਤੇ।
ਅੱਜ ਸਿੱਖ ਕਲਚਰਲ ਸੋਸਾਇਟੀ ਰਿਚਮੰਡ ਹਿੱਲ ਨਿਊਯਾਰਕ ਦੇ ਵਿੱਚ ਉਹ ਕੌਮ ਦੇ ਮਹਾਨ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਭਾਊ ਭਾਈ ਪਰਮਜੀਤ ਸਿੰਘ ਪੰਜਵੜ, ਜਨਰਲ ਲਾਭ ਸਿੰਘ, ਭਾਈ ਹਰਦੀਪ ਸਿੰਘ ਨਿੱਝਰ ਅਤੇ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਥੇ ਸ਼ਹੀਦੀ ਸਮਾਗਮ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਜਾਏ ਜਾ ਰਹੇ ਨੇ। ਪਰਸੋਂ ਦੇ ਰੋਜ਼ ਤੋਂ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ, ਅੱਜ ਸਵੇਰੇ ਭੋਗ ਪਏ ਨੇ। ਤੇ ਇੱਥੇ ਸਿੱਖ ਕਲਚਰ ਸੋਸਾਇਟੀ ਨਾਰਥ ਈਸਟ ਦੇ ਵਿੱਚ ਬਹੁਤ ਵੱਡਾ ਗੁਰਧਾਮ ਆ ਤੇ ਇੱਥੇ ਇੱਥੋਂ ਦੀ ਸਟੇਜ ਪੰਥ ਦੀਆਂ ਮਹਾਨ ਸਟੇਜਾਂ ਦੇ ਵਿੱਚੋਂ ਇੱਕ ਹੈ, ਜਿੱਥੋਂ ਕੌਮ ਦੇ ਬਹੁਤ ਵੱਡੇ ਮੈਸੇਜ ਦਿੱਤੇ ਜਾ ਰਹੇ ਨੇ। ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਖਾਲਿਸਤਾਨ ਦੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਤੇ ਇੱਥੇ ਹਰੇਕ ਸ਼ਹੀਦੀ ਸਮਾਗਮ ਦੇ ਉੱਤੇ ਉਹਨਾਂ ਸ਼ਹੀਦੀ ਫੌਜਾਂ ਦੀ ਪ੍ਰਦਰਸ਼ਨੀ ਲੱਗਦੀ ਹੈ। ਉਹਨਾਂ ਦੇ ਜਦੋਂ ਤੁਸੀਂ ਦੇਖਦੇ ਆ, ਸਾਰੀਆਂ ਕੰਧਾਂ ਸ਼ਹੀਦਾਂ ਦੀਆਂ ਫੋਟੋਆਂ ਨਾਲ ਭਰੀਆਂ। ਬਾਹਰਲੇ ਪਾਸੇ ਨਿਸ਼ਾਨ ਸਾਹਿਬ ਨੇ ਖਾਲਿਸਤਾਨ ਦੇ, ਘੱਟੋ ਘੱਟ ਸੌ ਡੇਢ ਸੌ ਨਿਸ਼ਾਨ ਸਾਹਿਬ, ਹਰ ਪਾਸੇ ਖਾਲਿਸਤਾਨ ਜਿੰਦਾਬਾਦ ਦੇ ਨਜ਼ਾਰੇ ਨਾਅਰੇ ਗੂੰਜ ਰਹੇ ਨੇ। ਉਹ ਉਹ ਕੌਮ ਦੇ ਜਰਨੈਲ ਭਾਈ ਪਰਮਜੀਤ ਸਿੰਘ ਪੰਜਵੜ, ਭਾਊ ਜਨਰਲ ਲਾਭ ਸਿੰਘ, ਹਰਦੀਪ ਸਿੰਘ ਨਿੱਝਰ ਅਤੇ ਸਮੂਹ ਸ਼ਹੀਦਾਂ ਦੀ ਯਾਦ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੇ ਖੂਨ ਬਹਾਤਾ ਕੌਮ ਦੀ ਆਜ਼ਾਦੀ ਦੇ ਲਈ। ਉਹਨਾਂ ਨੇ ਉਸ ਨਿਸ਼ਾਨੇ ਨੂੰ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਉਸ ਆਦੇਸ਼ ਨੂੰ ਲੈ ਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਜਿਸ ਦਿਨ ਭਾਰਤੀ ਹਕੂਮਤ ਦੇ ਕਦਮ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਪੈਣਗੇ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਖਾਲਿਸਤਾਨ ਦੀ ਨੀਂਹ ਰੱਖੀ ਗਈ ਹੈ, ਖਾਲਿਸਤਾਨ ਦੀ ਪ੍ਰਾਪਤੀ ਲਈ ਸ਼ਹਾਦਤਾਂ ਹੋਈਆਂ। ਇਹਨਾਂ ਸ਼ਹੀਦਾਂ ਦਾ ਖੂਨ ਅਜਾਈਂ ਨਹੀਂ ਜਾਂਦਾ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਇਹਨਾਂ ਸ਼ਹੀਦਾਂ ਦੇ ਰਾਹਾਂ ਤੇ ਤੁਰ ਕੇ ਆਖਰੀ ਦਮ ਤੱਕ ਖਾਲਿਸਤਾਨ ਦੀ ਪ੍ਰਾਪਤੀ ਲਈ ਜੂਝਦੇ ਰਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਰਿਚਮੰਡ ਹਿੱਲ ਨਿਊਯਾਰਕ ਦੇ ਵਿੱਚ ਸਿੱਖ ਕਲਚਰ ਸੁਸਾਇਟੀ ਦੇ ਵਿੱਚ ਸਾਰੇ ਸੰਗਤਾਂ ਪਹੁੰਚੀਆਂ ਆ, ਜਿੱਥੇ ਅੱਜ ਭਾਈ ਪਰਮਜੀਤ ਸਿੰਘ ਪੰਜਵੜ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਆ। ਬੜੇ ਉਤਸ਼ਾਹ ਦੇ ਨਾਲ ਸੰਗਤਾਂ ਦੂਰੋਂ ਦੂਰੋਂ ਆਈਆਂ ਤੇ ਸਾਡੇ ਇੱਕ ਵੀਰ ਜਰਮਨ ਤੋਂ ਵੀ ਆਏ ਸੀ, ਜਿਨ੍ਹਾਂ ਨੇ ਸਟਾਰਟਿੰਗ ਦੇ ਵਿੱਚ ਆਪਣੀ ਜਿਹੜੀ ਸਪੀਚ ਦਿੱਤੀ ਸੀ ਗੁਰੂ ਘਰ ਦੇ ਵਿੱਚ ਤੇ ਬਹੁਤ ਹੀ ਸਲੀਕੇ ਦੇ ਤਰੀਕੇ ਦੇ ਨਾਲ ਭਾਈ ਪੰਜਵੜ ਦਾ ਜਿਹੜਾ ਜੀਵਨ ਸੀ ਉਹਦੇ ਬਾਰੇ ਦੱਸਿਆ। ਤੇ ਅੱਜ ਜਿਹੜੀ ਸਾਡੀ ਜੰਗ ਆ ਨਾ, ਉਸ ਭਾਰਤੀ ਹਕੂਮਤ ਦੇ ਨਾਲ ਆ, ਜਿਹੜੀ ਅੱਜ ਪਾਕਿਸਤਾਨ ਦੇ ਨਾਲ ਲੜਾਈ ਦੇ ਵਿੱਚ, ਮੈਦਾਨ ਦੇ ਯੁੱਧ ਦੇ ਵਿੱਚ ਹੈਗੀ ਆ। ਜਦੋਂ ਉਸ ਪਾਕਿਸਤਾਨ ਵਾਲਿਆਂ ਨੇ ਇਹਨਾਂ ਦੇ ਜਿਹੜੇ ਸੋ ਕਾਲ ਐਫ ਰਫਾਇਲ ਸੀ ਜਾਂ ਹੋਰ ਇਹਨਾਂ ਦੀਆਂ ਐਸ ਫੋਰ ਹੰਡਰਡ, ਜਦੋਂ ਉਹਨਾਂ ਨੇ ਡਿਸਟਰਾਏ ਕੀਤੀਆਂ ਤੇ ਮੋਦੀ ਆ ਕੇ ਵਾਈਟ ਹਾਊਸ ਦੇ ਵਿੱਚ ਟਰੰਪ ਦੇ ਗੋਡਿਆਂ ਤੇ ਟੇਕਦਾ ਕਿ ਭਾਈ ਹੁਣ ਸਾਨੂੰ ਸਾਂਭ ਲਓ, ਕਿਉਂਕਿ ਹੁਣ ਉਹ ਜਿਹੜਾ ਨਿਊਕਲੀਅਰ ਬੰਬ ਦੀ ਉਹ ਆਪਣੀ ਪ੍ਰੀਖਿਆ ਕਰਨ ਲੱਗੇ ਆ। ਸੋ ਮਿੱਤਰੋ, ਇਹ ਯੁੱਧ ਜਿਹੜੇ ਆ ਨਾ, ਯੁੱਧਾਂ ਤੋਂ ਸਾਨੂੰ ਡਰਨਾ ਨਹੀਂ ਚਾਹੀਦਾ। ਇਹਨਾਂ ਯੁੱਧਾਂ ਦੇ ਵਿੱਚੋਂ ਹੀ ਸਾਡਾ ਮੁਲਕ ਖਾਲਿਸਤਾਨ ਹੋਂਦ ਦੇ ਵਿੱਚ ਆਉਣਾ ਆ। ਇਹਨਾਂ ਸ਼ਹੀਦਾਂ ਦਾ ਡੁੱਲਿਆ ਖੂਨ ਇੱਕ ਦਿਨ ਉਹ ਜਾਇਆ ਨਹੀਂ ਜਾਊਗਾ, ਇੱਕ ਨਾ ਇੱਕ ਦਿਨ ਉਹ ਰੰਗ ਜ਼ਰੂਰ ਲਿਆਊਗਾ। ਭਾਊ ਪੰਜਵੜ ਆਪਣਾ ਖੰਡਾ ਵੀਰ, ਫਿਰ ਨਿੱਝਰ ਵੀਰ ਆਪਣਾ, ਹੋਰ ਸਾਰੇ ਸਿੰਘ ਸ਼ਹੀਦ ਜਿਹੜੇ ਕਿ ਆਪਣੇ ਪ੍ਰਦਰਸ਼ਨੀ ਲੱਗੀ ਆ, ਲੱਖਾਂ ਹੀ ਸਾਡੇ ਇਹਨਾਂ ਨੇ ਸਿੰਘ ਸਿੰਘਣੀਆਂ ਸ਼ਹੀਦ ਕੀਤੇ ਆ। ਰੋਜ਼ਾਨਾ ਅਸੀਂ ਟਿਕਟੋਕ ਤੇ ਵੀ ਲਾਈਵ ਕਰਕੇ ਉਹਨਾਂ ਸਿੰਘਣੀਆਂ ਦੀ ਗਾਥਾ ਸਿੰਘਾਂ ਨੂੰ ਸੁਣਾਈ ਦੀ ਆ, ਤਾਂ ਕਿ ਉਹਨਾਂ ਨੂੰ ਭਾਰਤੀ ਹਕੂਮਤ ਨੂੰ ਦੱਸ ਸਕੀਏ ਅਸੀਂ ਕਿ ਭਾਈ ਇਹ ਸਾਡੇ ਜਿਹੜੇ ਭੈਣਾਂ ਦਾ ਖੂਨ, ਸਾਡੇ ਬਜ਼ੁਰਗਾਂ, ਬੱਚਿਆਂ ਦਾ, ਭਰਾਵਾਂ ਦਾ ਖੂਨ ਹੈ, ਇਹ ਜਾਇਆ ਨਹੀਂ ਜਾਣਾ। ਖਾਲਿਸਤਾਨ ਇੱਕ ਨਾ ਇੱਕ ਦਿਨ ਹੋਂਦ ਦੇ ਵਿੱਚ ਆਉਣਾ ਆ। ਉਹ ਸਮਾਂ ਆ ਚੁੱਕਿਆ ਜਿੱਥੇ ਮੈਂ ਆਪਣੇ ਸਿੱਖ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦਾ ਆ, ਦੁਸ਼ਮਣ ਨਾਲ ਅਸੀਂ ਲੜ ਲਵਾਂਗੇ ਤੇ ਆਪਣਿਆਂ ਨਾਲ ਅਸੀਂ ਕਿੱਦਾਂ ਲੜਾਂਗੇ? ਆਪਣਿਆਂ ਨੂੰ ਅਸੀਂ ਸਮਝਾ ਸਕਦੇ ਹਾਂ, ਉਹਨਾਂ ਨਾਲ ਲੜ ਨਹੀਂ ਸਕਦੇ। ਪਰ ਕਹਿੰਦੇ ਹੁੰਦੇ ਆ ਕਿ ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ। ਸੋ ਵੀਰੋ, ਇੱਕ ਵਾਰੀ ਫੇਰ ਆਪਣਾ ਪੰਥਕ ਟੀਵੀ ਚੈਨਲ ਚੁਰਾਸੀ, ਜਿਹੜਾ ਹਮੇਸ਼ਾ ਪੰਥ ਤੇ ਗ੍ਰੰਥ ਦੀ ਗੱਲ ਕਰਦਾ, ਚੜ੍ਹਦੀ ਕਲਾ ਦੀ ਗੱਲ ਕਰਦਾ, ਖਾਲਿਸਤਾਨ ਦੀ ਗੱਲ ਕਰਦਾ। ਡਾਕਟਰ ਸਾਹਿਬ ਜਿੱਦਾਂ ਕਹਿੰਦੇ ਹੁੰਦੇ ਆ ਕਿ ਭਾਈ ਪੰਜ ਨਾਰੇ ਉਸ ਖਾਲਿਸਤਾਨ ਦੇ, ਅਕਾਲ ਤਖਤ ਤੋਂ ਆਈ ਆਵਾਜ਼, ਖਾਲਿਸਤਾਨ ਖਾਲਿਸਤਾਨ। ਅੱਜ ਡਾਕਟਰ ਸਾਹਿਬ ਨੂੰ ਬੜਾ ਮਿਸ ਕਰ ਰਹੇ ਹੋ, ਬਾਹਰਲੇ ਦੌਰੇ ਤੇ ਹੈਗੇ ਨੇ ਤੇ ਜਦੋਂ ਉਹ ਸਪੀਚ ਦਿੰਦੇ ਆ, ਸਾਡੇ ਵਰਗੇ ਜਿਹੜੇ ਨਿਮਾਣੇ ਸਿੱਖ ਹੈ ਉਹਨਾਂ ਤੋਂ ਬਹੁਤ ਕੁਝ ਸਿੱਖਦੇ ਆ ਸਿੰਘ। ਡਾਕਟਰ ਸਾਹਿਬ, ਤੁਹਾਨੂੰ ਮਿਸ ਕਰ ਰਹੇ ਆ, ਪਰ ਤੁਹਾਡਾ ਚੈਨਲ ਟੀ ਵੀ ਚੁਰਾਸੀ ਜਿੱਥੇ ਹਮੇਸ਼ਾ ਆਪਣੀ ਸੇਵਾ ਨਿਭਾਉਂਦਾ, ਅੱਜ ਵੀ ਇੱਥੇ ਜੱਸੀ ਵੀਰ ਸਾਡੇ ਨਾਲ ਪਹੁੰਚੇ ਹੋਏ ਆ ਤੇ ਆਪਣੀ ਸੇਵਾ ਨਿਭਾ ਰਹੇ ਆ। ਸੋ ਇੰਨੀਆਂ ਬੇਨਤੀਆਂ ਕਰਦੇ ਹੋਇਆਂ ਭਾਈ ਆਪਣੇ ਸਿੰਘ ਸ਼ਹੀਦਾਂ ਨੂੰ ਕਦੀ ਨਹੀਂ ਭੁਲਾਉਣਾ ਆਪਾਂ, ਚੜ੍ਹਦੀ ਕਲਾ 'ਚ ਇਹਨਾਂ ਦੇ ਦਿਹਾੜੇ ਮਨਾਉਣੇ ਆ। ਖਾਲਿਸਤਾਨ ਜਿੰਦਾਬਾਦ।
ਸਿੱਖ ਕਲਚਰ ਸੋਸਾਇਟੀ ਰਿਚਮੰਡ ਹਿੱਲ, ਉੱਥੇ ਅਸੀਂ ਅੱਜ ਖਾਲਿਸਤਾਨ ਦੇ ਜਿਹੜੇ ਜੁਝਾਰੂ ਯੋਧੇ ਨੇ ਭਾਈ ਪਰਮਜੀਤ ਸਿੰਘ ਪੰਜਵੜ ਤੇ ਭਾਈ ਹਰਦੀਪ ਸਿੰਘ ਨਿੱਝਰ, ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਇੱਥੇ ਪਹੁੰਚੇ ਹਾਂ। ਅੱਜ ਜਥੇਬੰਦੀਆਂ ਨੇ ਸਾਰੀਆਂ ਨੇ ਇਕੱਠੀਆਂ ਹੋ ਕੇ ਇੱਥੇ ਸ਼ਹੀਦੀ ਸਮਾਗਮ ਰੱਖਿਆ ਆ। ਉਹਦੇ ਵਿੱਚ ਵੱਖ-ਵੱਖ ਸ਼ਹੀਦਾਂ ਦੀਆਂ ਤਸਵੀਰਾਂ ਲਾਈਆਂ ਗਈਆਂ ਨੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਆ ਉਹ ਸਮਾਗਮ ਕੀਤੇ ਜਾ ਰਹੇ ਨੇ। ਜਿਹੜਾ ਅੱਜ ਦੇ ਦਿਨ ਦਾ ਮੇਨ ਸਾਡਾ ਮਕਸਦ ਆ, ਉਹ ਉਹਨਾਂ ਜੁਝਾਰੂ ਸਿੰਘਾਂ ਨੂੰ ਯਾਦ ਕਰਨਾ ਤੇ ਉਸ ਸੰਘਰਸ਼ ਨੂੰ ਯਾਦ ਕਰਨਾ ਜਿਹੜੇ ਸੰਘਰਸ਼ ਨੇ ਹਿੰਦੁਸਤਾਨ ਦੀ ਸਰਕਾਰ ਨੂੰ ਗੋਡਿਆਂ ਭਾਰ ਲੈ ਆਂਦਾ ਸੀ ਤੇ ਸਿੱਖ ਆਜ਼ਾਦੀ ਜਿਹੜੀ ਲੈਜੀਟੀਮੇਸੀ ਆ, ਜਿਹੜੀ ਗੁਰੂ ਵੱਲੋਂ ਸਾਨੂੰ ਬਖਸ਼ਿਆ ਹੋਇਆ ਪਾਤਸ਼ਾਹੀ ਦਾਅਵਾ ਆ, ਉਹਦੇ ਤੇ ਪਹਿਰਾ ਦਿੰਦਿਆਂ ਹਜ਼ਾਰਾਂ ਨੌਜਵਾਨ ਸਿੰਘਾਂ ਸਿੰਘਣੀਆਂ ਭੁਝੰਗੀਆਂ ਨੇ ਹਿੰਦੁਸਤਾਨ ਦੀ ਫੌਜ ਦੇ ਨਾਲ ਲੜ ਕੇ ਜਿਹੜੀਆਂ ਨੇ ਸ਼ਹੀਦੀਆਂ ਪਾਈਆਂ ਨੇ। ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਆਏ ਹਾਂ। ਅਸੀਂ ਇਹ ਸੁਨੇਹਾ ਦੇਣ ਆਏ ਹਾਂ ਕਿ ਜਿਹੜਾ ਮਾਰ ਮਰਈਆ ਆ, ਇਹਦੇ ਨਾਲ ਕੋਈ ਮਸਲੇ ਹੱਲ ਨਹੀਂ ਹੋਣੇ। ਇੰਡੀਅਨ ਸਟੇਟ ਨੂੰ ਬਹਿ ਕੇ ਸਿੱਖਾਂ ਦੇ ਰਾਜ ਭਾਗ ਬਾਰੇ ਸਿੱਖਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ ਔਰ ਜਿਹੜੀ ਆਜ਼ਾਦ ਸਿੱਖ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਆ, ਉਹਦੀ ਪੂਰਤੀ ਦੇ ਲਈ ਦੋਵਾਂ ਧਿਰਾਂ ਨੂੰ ਬਹਿ ਕੇ ਕੰਮ ਕਰਨਾ ਚਾਹੀਦਾ ਤਾਂ ਕਿ ਸਾਰਾ ਜਿਹੜਾ ਸਬ ਕੰਟੀਨੈਂਟ ਆ ਉਹ ਸ਼ਾਂਤੀਪੂਰਵਕ ਰਹਿ ਸਕੇ। ਇਸੇ ਸਬੰਧ ਦੇ ਵਿੱਚ ਹੀ ਜਿਹੜਾ ਇਸ ਵੇਲੇ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਾਰਡਰਾਂ ਤੇ ਜਿਹੜੀ ਜੰਗ ਆ, ਉਹਦਾ ਜਿਹੜਾ ਆ ਉਹ ਬਿਗਲ ਵਜਾਇਆ ਹੋਇਆ ਦੋਵਾਂ ਧਿਰਾਂ ਨੇ। ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਹਿੰਦੁਸਤਾਨ ਦੀ ਸਰਕਾਰ ਨੇ ਪੰਜਾਬ ਨੂੰ ਜੰਗ ਦਾ ਅਖਾੜਾ ਬਣਾਉਣਾ ਆ ਤੇ ਅਸੀਂ ਕਿਸੇ ਵੀ ਰੂਪ ਦੇ ਵਿੱਚ ਇਹ ਨਹੀਂ ਚਾਹੁੰਦੇ ਕਿ ਜਿਹੜੀ ਜੰਗ ਆ ਉਹ ਪਾਕਿ- ਪਾਕਿਸਤਾਨ ਤੇ ਇੰਡੀਆ ਦੀ ਜਿਹੜੀ ਜੰਗ ਆ ਉਹ ਪੰਜਾਬ ਦੇ ਵਿੱਚ ਲੜੀ ਜਾਵੇ, ਕਿਉਂਕਿ ਜਿਹੜਾ ਪਾਕਿਸਤਾਨ ਦੇ ਵਿੱਚ ਪੰਜਾਬ ਆ ਉਹ ਵੀ ਸਾਡਾ ਪੰਜਾਬ ਆ, ਜਿਹੜਾ ਇੱਧਰਲਾ ਪੰਜਾਬ ਆ ਉੱਥੇ ਅਸੀਂ ਇਸ ਵੇਲੇ ਰਹਿ ਰਹੇ ਹਾਂ। ਸਾਡੇ ਜਿੰਨੇ ਗੁਰੂ ਘਰ ਨੇ, ਸਾਡੀ ਜਿੰਨੀ ਸਿੱਖ ਹਿਸਟਰੀ ਆ, ਸਾਡਾ ਜਿੰਨਾ ਕਲਚਰ ਆ, ਉਹ ਦੋਵਾਂ ਪੰਜਾਬਾਂ ਦੇ ਵਿੱਚ ਵਸ ਰਿਹਾ। ਤੇ ਮੈਂ ਇਸ ਗੱਲ ਦੇ ਲਈ ਜਿਹੜੀ ਪੰਜਾਬ ਪਾਕਿਸਤਾਨ ਦੀ ਜਿਹੜੀ ਗਵਰਨਮੈਂਟ ਆ, ਉਹ ਜਿਹੜੇ ਜਨਰਲ ਨੇ, ਉਹਨਾਂ ਦੀ ਸ਼ਲਾਘਾ ਕਰਨੀ ਚਾਹੁੰਦਾ ਕਿ ਉਹਨਾਂ ਨੇ ਓਪਨਲੀ ਡਿਕਲੇਅਰ ਕੀਤਾ ਕਿ ਸਿੱਖਾਂ ਨਾਲ ਸਾਡੀ ਕੋਈ ਲੜਾਈ ਨਹੀਂ, ਕਿ ਪੰਜਾਬ ਦੇ ਵਿੱਚ ਜੰਗ ਨਹੀਂ ਲੜੀ ਜਾਏਗੀ। ਅਸੀਂ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਕਹਿੰਦੇ ਆ ਕਿ ਪਹਿਲੀ ਗੱਲ ਤਾਂ ਜੰਗ ਨਹੀਂ ਹੋਣੀ ਚਾਹੀਦੀ, ਦੋਵਾਂ ਧਿਰਾਂ ਦਾ ਜਾਨੀ ਮਾਲੀ ਨੁਕਸਾਨ ਹੋਊਗਾ, ਆਮ ਲੋਕਾਂ ਦੇ ਨੁਕਸਾਨ ਹੁੰਦੇ ਨੇ। ਕਿਸੇ ਪੋਲੀਟੀਸ਼ੀਅਨ ਦਾ ਮੁੰਡਾ ਜਿਹੜਾ ਆ, ਕੁੜੀ ਜਿਹੜੀ ਆ, ਉਹ ਜੰਗ ਦੇ ਮੈਦਾਨ 'ਚ ਨਹੀਂ ਹੁੰਦੀ, ਨਾ ਕਿਸੇ ਅਮੀਰ ਦੀ ਹੁੰਦੀ ਆ। ਇਹ ਗਰੀਬ ਲੋਕ ਜਿਹੜੇ ਨੇ, ਜਿਹੜੇ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਦੀਆਂ ਮੌਤਾਂ ਹੁੰਦੀਆਂ ਨੇ। ਤੇ ਅਸੀਂ ਇਹ ਚੇਤਾਵਨੀ ਦਿੰਦੇ ਆ ਇੰਡੀਅਨ ਸਟੇਟ ਨੂੰ ਕਿ ਜਿੱਥੇ ਪਾਕਿਸਤਾਨ ਦੀ ਗਵਰਨਮੈਂਟ ਨੇ ਤੇ ਪਾਕਿਸਤਾਨ ਦੇ ਜਰਨੈਲਾਂ ਨੇ ਇਹ ਪ੍ਰਣ ਕੀਤਾ ਆ ਕਿ ਪੰਜਾਬ ਜੰਗ ਦਾ ਅਖਾੜਾ ਨਹੀਂ ਬਣੇਗਾ, ਉੱਥੇ ਇੰਡੀਅਨ ਸਟੇਟ ਨੂੰ ਇਹ ਗੱਲ ਡਿਕਲੇਅਰ ਕਰਨੀ ਚਾਹੀਦੀ ਆ ਕਿ ਸਿੱਖਾਂ ਦੀ ਇਹ ਲੜਾਈ 'ਚ ਕੋਈ ਸ਼ਮੂਲੀਅਤ ਨਹੀਂ ਗੀ। ਜਿਹੜੀ ਸਿੱਖ ਸਟੇਟ ਆ ਉੱਥੇ ਜੰਗ ਨਹੀਂ ਹੋਣੀ ਚਾਹੀਦੀ ਗੀ, ਓਵਰਆਲ ਜੰਗ ਨਹੀਂ ਹੋਣੀ ਚਾਹੀਦੀ, ਪਰ ਸਿੱਖ ਸਟੇਟ ਦੇ ਵਿੱਚ ਬਿਲਕੁਲ ਜੰਗ ਨਹੀਂ ਹੋਣੀ ਚਾਹੀਦੀ। ਦੂਸਰੀ ਗੱਲ ਇਹ ਆ ਕਿ ਜਦੋਂ ਬਾਰਡਰ ਦੇ ਉੱਤੇ ਜੰਗ ਹੋਣੀ ਆ, ਇੱਥੇ ਜਿੱਥੇ ਸਿੱਖ ਫੌਜੀਆਂ ਨੇ, ਸਿੱਖ ਪੋਲੀਟੀਕਲ ਲੀਡਰਾਂ ਨੇ, ਪੰਜਾਬ ਦੀਆਂ ਸਾਰੀਆਂ ਜਿਹੜੀਆਂ ਨੇ ਆਜ਼ਾਦੀ ਨੁਮਾ ਜਥੇਬੰਦੀਆਂ ਨੇ, ਉਹਨਾਂ ਨੇ ਇਸ ਵਾਰ ਨੂੰ ਅਨਰੀਜ਼ਨੇਬਲ ਦੱਸਿਆ ਆ, ਉੱਥੇ ਹੀ ਪੰਜਾਬ ਦੇ ਤੋਂ ਬਾਹਰ ਜਿਹੜੇ ਇੰਡੀਆ ਦੇ ਹਿੰਦੂ ਲੀਡਰਸ਼ਿਪ ਆ, ਉਹਨਾਂ ਨੇ ਵੀ ਇਸ ਲੜਾਈ ਨੂੰ ਮੋਦੀ ਦੀ ਇਲੈਕਸ਼ਨ ਜਿੱਤਣ ਦੀ ਲੜਾਈ ਜਿਹੜੀ ਜੰਗ ਆ ਕਿਹਾ ਆ। ਇੰਡੀਆ ਪਾਕਿਸਤਾਨ ਦੀ ਆਪਸ ਕੋਈ ਪ੍ਰੋਬਲਮ ਨਹੀਂ, ਦੋਵਾਂ ਦੇਸ਼ਾਂ ਦੇ ਬਾਰਡਰ ਖੁੱਲ੍ਹਣੇ ਚਾਹੀਦੇ ਆ ਔਰ ਖੁੱਲ੍ਹ ਕੇ ਵਪਾਰ ਹੋਣਾ ਚਾਹੀਦਾ। ਆਖਰੀ ਗੱਲ ਇਹ ਆ ਕਿ ਅਸੀਂ ਪਾਕਿਸਤਾਨ ਦੀ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਉਹ ਸਿੱਖਾਂ ਦੀ ਆਜ਼ਾਦੀ ਦੀ ਲੜਾਈ ਨੂੰ ਪੋਲੀਟੀਕਲ ਲੈਵਲ ਦੇ ਉੱਤੇ ਸੀਰੀਅਸ ਤੌਰ ਤੇ ਲਵੇ। ਸਿੱਖਾਂ ਦੀ ਜਿਹੜੀ ਮਦਦ ਕਰਨੀ ਆ ਉਹ ਯੂ ਐਨ ਓ ਦੇ ਵਿੱਚ, ਪੋਲੀਟੀਕਲ ਸਫੀਅਰ ਦੇ ਵਿੱਚ, ਇੰਟਰਨੈਸ਼ਨਲ ਜਿਹੜੀ ਕਮਿਊਨਿਟੀ ਦੇ ਵਿੱਚ ਪਾਕਿਸਤਾਨ ਜਿਹੜਾ ਆ ਉਹ ਕਸ਼ਮੀਰ ਦੀ ਜੰਗ ਦੇ ਵਾਂਗ ਆਜ਼ਾਦ ਰਾਜ ਖਾਲਿਸਤਾਨ ਦੀ ਜੰਗ ਨੂੰ ਇੱਕ ਪੋਲੀਟੀਕਲ ਤੌਰ ਤੇ ਲੈ ਕੇ ਜਾਵੇ, ਤਾਂ ਕਿ ਜਿਹੜੇ ਸਿੱਖ ਆ ਉਹ ਦੋਵਾਂ ਦੇਸ਼ਾਂ ਦੇ ਗੁਆਂਢੀ ਬਣ ਕੇ, ਦੋਵਾਂ ਦੇਸ਼ਾਂ ਦੇ ਇੱਕ ਬਫਰ ਸਟੇਟ ਬਣ ਕੇ ਜਿਹੜੀ ਸਿੱਖ ਆਜ਼ਾਦ ਜਿਹੜਾ ਸਿੱਖ ਰਾਜ ਖਾਲਿਸਤਾਨ ਸਥਾਪਿਤ ਹੋ ਸਕੇ ਤੇ ਇੰਡੀਆ ਤੇ ਪਾਕਿਸਤਾਨ ਦੀ ਇਸ ਬਾਰਡਰ ਤੇ ਲੜਾਈ ਆ ਖਤਮ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।